ਸਾਜਨ ਪੰਜਾਬੀ ਟੀਵੀ ਦੇਖ ਰਹੇ ਦਰਸ਼ਕਾਂ ਨੂੰ ਜੀ ਆਇਆਂ ਨੂੰ, ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਮੋਗਾ ਜ਼ਿਲ੍ਹੇ ਦਾ ਪਿੰਡ ਦਿਖਾਉਣੇ ਆ ਤੁਹਾਨੂੰ, ਚੂਹੜਚੱਕ। ਪਿੰਡ ਤੁਸੀਂ ਬਹੁਤ ਦੇਖੇ ਹੋਣੇ ਨੇ ਪੰਜਾਬ ਦੇ, ਪਰ ਇਹ ਪਿੰਡ ਹੈ ਚੂਹੜਚੱਕ, ਜਿੱਥੇ ਪਿੰਡ ਦੀਆਂ ਸੱਥਾਂ ਵਿੱਚ ਵੀ ਸਾਡੇ ਗੁਰੂਆਂ ਸਾਹਿਬਾਨਾਂ ਦੀਆਂ ਵੱਡ ਆਕਾਰ ਤਸਵੀਰਾਂ ਲਗਾਈਆਂ ਤਾਂ ਕਿ ਸਾਡੇ ਬੱਚਿਆਂ ਨੂੰ ਵੀ ਸਾਡਾ ਕੁਰਬਾਨੀਆਂ ਭਰਿਆ ਇਤਿਹਾਸ ਪਤਾ ਲੱਗ ਸਕੇ। ਇਹ ਤਸਵੀਰਾਂ ਇੱਕ ਪਿੰਡ ਦੀ ਸੱਥ ਹੈ, ਉਹਦੇ ਉੱਪਰ ਫਲੈਕਸ ਲੱਗੇ ਆ। ਸਾਡੇ ਗੁਰੂ ਭਗਤ ਸ਼ਹੀਦ ਸੂਰਮੇ, ਉਹਨਾਂ ਦੀ ਕੁਰਬਾਨੀਆਂ ਨੂੰ ਦਰਸਾਉਂਦਾ ਇਹ ਸੱਥ ਹੈ। ਪਿੰਡ ਦੀ ਹਰੇਕ ਗਲੀ ਨੂੰ ਬੜੇ ਹੀ ਤਰਤੀਬਵਾਰ ਢੰਗ ਨਾਲ ਦੀ ਸਾਫ਼ ਸਫਾਈ ਤੇ ਵੇਖੋ, ਇਹ ਦਰੱਖਤ ਆ ਜਿਹੜੇ, ਇਹਨਾਂ ਨੂੰ ਵੀ ਜਿਵੇਂ ਅਲੱਗ-ਅਲੱਗ ਤਿਰੰਗੇ ਨੂੰ ਦਰਸਾਉਂਦੇ ਰੰਗ ਕੀਤੇ ਗਏ। ਤੇ ਇਹ ਨੀਂਹ ਪੱਥਰ ਗਲੀਆਂ ਨਾਲੀਆਂ ਦਾ ਰੱਖਿਆ ਸੀ ਜਦੋਂ ਉਸ ਟਾਈਮ ਕੈਪਟਨ ਅਮਰਿੰਦਰ ਸਿੰਘ ਨੇ। ਸੋ ਇਹ ਦਰਵਾਜ਼ਾ, ਪੁਰਾਤਨ ਦਰਵਾਜ਼ੇ ਬਹੁਤ ਘੱਟ ਦੇਖਣ ਨੂੰ ਮਿਲਦੇ ਆ ਪਿੰਡਾਂ 'ਚ, ਪਰ ਬਾਬਾ ਜੋਗਾ ਸਿੰਘ ਜੀ ਦੇ ਨਾਂ ਨੂੰ ਦਰਵਾਜ਼ਾ। ਤੇ ਇਹ ਤਸਵੀਰਾਂ ਫਿਰ ਦੂਜੇ ਪਾਸੇ ਜਿਹੜੀਆਂ ਕੰਧਾਂ 'ਤੇ ਲੱਗੀਆਂ, ਦੇਸ਼ ਦੇ ਰਹਿ ਚੁੱਕੇ ਤੇ ਮੌਜੂਦਾ ਪ੍ਰਧਾਨ ਮੰਤਰੀ, ਵੱਖ-ਵੱਖ ਪਾਰਟੀਆਂ ਦੇ ਉੱਚ ਅਹੁਦਿਆਂ 'ਤੇ ਪਹੁੰਚੇ ਵਿਅਕਤੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੱਲੋਂ ਤੇ ਕਾਂਗਰਸ ਸਰਕਾਰ ਵੱਲੋਂ ਵੀ ਇਸ ਪਿੰਡ ਵਿੱਚ ਵਿਕਾਸ ਦੇ ਕਾਰਜ ਕੀਤੇ ਹੈ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾਉਣੇ ਆ ਫੇਰ। ਇਹ ਵੀ ਪਿੰਡ ਦੀ ਇੱਕ ਮੁੱਖ ਗਲੀ ਆ ਤੇ ਉਹਦੇ ਤੇ ਇੱਕ ਪਾਸੇ ਬਹੁਤ ਹੀ ਖੂਬਸੂਰਤੀ ਪ੍ਰਦਾਨ ਕਰਦੀਆਂ ਤੇ ਬਹੁਤ ਹੀ ਸਿਰ ਉੱਚਾ ਹੁੰਦਾ ਸਾਡਾ ਜਦੋਂ, ਤੇ ਇੱਕ ਗਿਆਨ ਵੀ ਮਿਲਦਾ ਸਾਡੀ ਅੱਜ ਦੀ ਪੀੜ੍ਹੀ ਨੂੰ, ਇੱਕ ਗਿਆਨ ਮਿਲਦਾ ਜਦੋਂ ਇਹਦੇ 'ਚ ਸਾਡੇ ਮਹਾਨ ਸ਼ਖਸੀਅਤਾਂ, ਪ੍ਰਧਾਨ ਮੰਤਰੀ, ਰਾਸ਼ਟਰਪਤੀ ਤੋਂ, ਮੁੱਖ ਮੰਤਰੀ ਤੋਂ ਲੈ ਕੇ, ਇਹ ਪਿੰਡ ਦੇ ਜੰਪਲ ਸ਼ੇਰੇ ਪੰਜਾਬ ਸਰਦਾਰ ਲਛਮਣ ਸਿੰਘ ਗਿੱਲ ਜੀ ਹੈ। ਇਸ ਪਿੰਡ ਦੇ ਮੁੱਖ ਮੰਤਰੀ, ਪੰਜਾਬ ਦੇ ਮੁੱਖ ਮੰਤਰੀ ਰਹੇ ਨੇ ਚੂਹੜਚੱਕ ਪਿੰਡ ਦੇ ਇਹ ਆਪਣੇ ਲਛਮਣ ਸਿੰਘ ਗਿੱਲ ਜੀ। ਦੁਨੀਆ ਤੋਂ ਚਲੇ ਗਏ ਨੇ ਭਾਵੇਂ, ਪਰ ਇਹਨਾਂ ਨੇ ਪਿੰਡ ਦਾ ਬਹੁਤ ਵਿਕਾਸ ਕਰਾਇਆ ਸੀ, ਇਲਾਕੇ ਦਾ ਬਹੁਤ ਕਰਾਇਆ ਸੀ।
ਸੋ ਇਹ ਤਸਵੀਰਾਂ ਬਹੁਤ ਹੀ ਖੂਬਸੂਰਤੀ ਪ੍ਰਦਾਨ ਕਰਦੀਆਂ ਅਤੇ ਸਾਨੂੰ ਬਹੁਤ ਵੱਡਾ ਗਿਆਨ ਮਿਲਦਾ ਜਦੋਂ ਅਸੀਂ ਇਹ ਪਿੰਡ ਵਿੱਚੋਂ ਗੁਜ਼ਰਦੇ ਹਾਂ। ਇਹ ਸਰਸਰੀ ਜਿਹੀ ਨਜ਼ਰ ਕਹਿ ਸਕਦਾ ਮੈਂ ਜੇ ਥੋੜ੍ਹੀ ਜਿਹੀ ਇੱਕ ਮੈਂ ਮੇਰੇ ਕੋਲ ਸਮੇਂ ਦੀ ਘਾਟ ਕਾਰਨ ਮੈਂ ਥੋੜ੍ਹਾ ਜਿਹਾ ਇੱਕ ਉਪਰਾਲਾ ਕਰ ਸਕਿਆ ਅਤੇ ਪਰ ਅਗਲੇ ਵਾਰ ਤੁਹਾਨੂੰ ਇਹ ਪਿੰਡ ਦੀ ਪੂਰੀ ਤਸਵੀਰ ਦਿਖਾਵਾਂਗਾ। ਅਤੇ ਇਹ ਮੇਰੇ ਦਿਲ ਵਿੱਚ ਰਹਿ ਗਈ ਕਿਉਂਕਿ ਮੈਂ ਵੈਸੇ ਰਿਸ਼ਤੇਦਾਰੀ 'ਚ ਇੱਕ ਦੋਸਤ ਨੂੰ ਮਿਲਣ ਗਿਆ ਸੀ ਅਤੇ ਉੱਥੇ ਸਿਰਫ ਮੇਰੇ ਕੋਲੇ ਇਕੱਲਾ ਹੋਣ ਕਾਰਨ ਇੰਨਾ ਕੁ ਹੀ ਹੋ ਸਕਿਆ, ਮੈਥੋਂ ਰਿਹਾ ਨਹੀਂ ਗਿਆ। ਅਤੇ ਇੱਕ ਇੱਥੇ ਪਤੰਗਾ, ਇਹ ਕੈਪਟਨ ਸੁਦਾਗਰ ਸਿੰਘ ਗਿੱਲ ਦਾ ਘਰ ਆ ਅਤੇ ਇੱਥੇ ਇੱਕ ਪਤੰਗਾ ਜਿਹੜਾ ਸਮਾਜ ਸੇਵੀ ਆ, ਪਰ ਉਹ ਸਾਹਮਣੇ ਨਹੀਂ ਆਉਂਦਾ। ਉਹਦਾ ਕਹਿਣਾ ਵੀ ਨਾ ਮੈਂ ਇਲੈਕਸ਼ਨਾਂ 'ਚ ਖੜ੍ਹਨਾ, ਨਾ ਮੈਂ ਕੋਈ ਆਪਣੇ ਨਾਂ ਲਈ ਹੈ, ਕਿ ਜਿੰਨਾ ਮੈਥੋਂ ਹੁੰਦਾ ਮੈਂ ਕਰੀ ਜਾਂਦਾ। ਆਹ ਜਿਹੜੇ ਫਲੈਕਸ ਆ ਉਹਦੇ ਉਹਨਾਂ ਵੱਲੋਂ ਲਗਾਏ ਗਏ ਆ। ਪਿੰਡ 'ਚ ਗਲੀਆਂ 'ਚ ਡਸਟਬਿਨ ਆ, ਜਿਹੜੇ ਰੁੱਖ ਆ ਜਿਹੜੇ ਆ ਜਿਵੇਂ ਵੱਖ ਵੱਖ ਆ ਤੁਸੀਂ ਦੇਖ ਰਹੇ ਹੋ ਪੌਦੇ, ਅਤੇ ਇਹ ਉਹਨਾਂ ਦੀ ਦੇਣ ਆ। ਸਾਰਾ ਰੰਗ ਜਿਹੜੇ ਕੀਤੇ ਉਹਨਾਂ ਨੇ, ਆਹ ਸਾਰਾ ਖੂਬਸੂਰਤੀ ਉਹਨਾਂ ਵੱਲੋਂ ਪ੍ਰਦਾਨ ਕੀਤੀ ਹੈ। ਪਰ ਮੇਲ ਨਹੀਂ ਹੋਇਆ ਉਹਨਾਂ ਨਾਲ ਵੀ ਦੋਸਤਾਂ, ਕਿਉਂਕਿ ਉਹਨਾਂ ਦਾ ਫੋਨ ਵੀ ਬੰਦ ਆ ਰਿਹਾ ਸੀ, ਸ਼ਾਇਦ ਕਿਤੇ ਰੁਝੇਵੇਂ 'ਚ ਹੋਣ। ਉਹਨਾਂ ਨੂੰ ਮੈਂ ਮਿਲਣ ਗਿਆ ਸੀ, ਚਲੋ ਮਿਲਾਂਗੇ, ਗੱਲਬਾਤ ਕਰਾਂਗੇ। ਇਹ ਇੱਕ ਪਿੰਡ 'ਚ ਬੁੱਤ ਲੱਗਿਆ ਜੀ, ਜਿਹੜੇ ਮਰਹੂਮ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਲਛਮਣ ਸਿੰਘ ਗਿੱਲ ਜੀ ਇਸ ਪਿੰਡ ਦੇ ਜੰਮਪਲ। ਇਹ ਪਿੰਡ ਦੀਆਂ ਗਲੀਆਂ ਤੁਸੀਂ ਦੇਖ ਸਕਦੇ ਹੋ, ਬੜੀਆਂ ਵਧੀਆ ਇੰਟਰਲੋਕ ਟੇਲਾਂ ਲਾ ਕੇ ਬਣਾਈਆਂ। ਅਤੇ ਇਹ ਦੇਖੋ, ਬਹੁਤ ਹੀ ਸੋਹਣਾ ਪਿੰਡ ਆ। ਵੈਸੇ ਤਾਂ ਇੱਕ ਸੋਹਣਾ ਪਿੰਡ ਆ ਮੋਗੇ ਜ਼ਿਲ੍ਹੇ ਦਾ ਰਣਸੀਕੇ ਕਲਾਂ, ਉੱਥੇ ਵੀ ਜਾਣਾ ਅਸੀਂ, ਉਹ ਪਿੰਡ ਵੀ ਤੁਹਾਨੂੰ ਦਿਖਾਉਣਾ। ਪਰ ਇਹ ਪਿੰਡ ਦੀ ਮੈਂ ਸਰਸਰੀ ਨਜ਼ਰ ਹੀ ਕਹਿ ਸਕਦਾ ਕਿਉਂਕਿ ਪੂਰਾ ਨਹੀਂ ਮੈਂ ਦਿਖਾ ਰਿਹਾ। ਪੂਰਾ ਪਿੰਡ 'ਚ ਤਾਂ ਬਹੁਤ ਵੱਡੇ ਪ੍ਰੋਜੈਕਟ ਹੋ ਰਹੇ ਆ। ਇੱਕ ਇਸ ਪਿੰਡ ਦੇ ਦਵਿੰਦਰ ਸ਼ਰਮਾ ਜੀ ਨੇ, ਆ USA ਤੋਂ ਆਏ ਆ। ਇਹ ਜਿਹੜੇ ਛੱਪੜ ਦਾ ਨਵੀਨੀਕਰਨ ਹੋ ਰਿਹਾ, ਇਹਦੀ ਵੀ ਗੱਲ ਨਹੀਂ ਹੋ ਸਕੀ ਉਹਨਾਂ ਨਾਲ, ਉਹਨਾਂ ਦੇ ਵੀ।